ਲੈ ਵੀ ਹੁਣ ਬਣਾ ਦਈਏ ਵੀਡੀਓ। ਸੁੱਖੇ, ਕਿੰਨੀਆਂ ਬੱਕਰੀਆਂ ਹੋਈਆਂ ਬਾਈ?
ਚਾਰ ਬੱਕਰੀਆਂ ਹੋਈਆਂ ਵੀਰੇ।
ਕਿੰਨੇ ਦੀਆਂ?
ਇਹ 65,000 ਦੀਆਂ ਹੋਈਆਂ ਬਾਈ, ਲਿਖਾਈ ਆਪੋ।
ਲਿਖਾਈ ਆਪੋ ਆਪਣੀ। ਬਸ ਠੀਕ ਆ ਸੌਦਾ ਹੁਣ?
ਬਹੁਤ ਵਧੀਆ, ਜਿਵੇਂ ਭਰਾਵਾਂ ਨੇ ਕਰਤਾ ਰਾਈ ਤਾਂ ਮੈਂ ਫਿਰ ਜਾਂਦੇ ਬਾਈ ਇਸ ਤਰ੍ਹਾਂ। ਇਹ ਆਂਦਾ ਯਾਰ ਖੜ ਜਾਓ 10 ਮਿੰਟ।
ਬਾਈ ਕੀ ਹਾਲ ਹੈ? ਲਛਮਣਾ ਬਾਈ ਤੇਰਾ ਨਾਮ?
ਹਾਂਜੀ, ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਬਾਈ?
ਹਨੂੰਮਾਨਗੜ੍ਹ ਤੋਂ ਬਾਈ ਜੀ।
ਕਿੰਨੇ ਨਗ ਲਿਆਏ ਸੀ?
ਨਗ ਬਾਈ 6 ਲਿਆਏ ਸੀ ਵੱਡੇ।
ਨਾਲ ਬੱਚੇ ਸੀ, 10 ਨਗ ਸੀ ਟੋਟਲ?
10 ਨਗ ਟੋਟਲ ਸੀ।
ਵਿਕ ਗਏ ਸਾਰੇ?
ਹਾਂਜੀ, ਵਧੀਆ ਵਿਕ ਗਏ, ਚੰਗੇ ਵਿਕ ਗਏ ਜੀ।
ਵਧੀਆ ਵਿਕ ਗਏ?
ਹਾਂਜੀ, ਹਾਂਜੀ, ਵਧੀਆ ਵਿਕ ਗਏ।
ਮੰਡੀ ਵਧੀਆ ਲੱਗੀ, ਲੋਕੇਸ਼ਨ ਠੀਕ ਹੈ?
ਵਧੀਆ, ਵਧੀਆ, ਵਧੀਆ ਬਾਈ, ਵਧੀਆ।
ਦਿਆ ਕਰੋਗੇ ਦਰਸ਼ਨ ਹਰ ਮੰਡੀ?
ਹਾਂਜੀ, ਆਵਾਂਗੇ ਜੀ, ਜ਼ਰੂਰ ਆਵਾਂਗੇ ਜੀ।
ਠੀਕ ਹੈ, ਧੰਨਵਾਦ ਬਾਈ। ਲੈ ਵੀ ਜਗਰੂਪ। ਜੂਪੇ, ਤੂੰ ਕਿੰਨੀਆਂ ਲਈਆਂ ਬਾਈ? ਜੂਪੇ, ਤੂੰ ਕਿੰਨੀਆਂ ਲਈਆਂ?
ਦੋ ਲਈਆਂ ਬਾਈ ਜੀ।
ਕਿੰਨੇ ਦੀਆਂ?
ਕਿੰਨੇ ਹੋ ਗਏ ਪੈਸੇ?
13,000 ਦੀਆਂ ਲਈਆਂ ਜੀ।
13 ਦੀਆਂ? ਬਸ ਠੀਕ ਹੈ, ਠੀਕ ਹੈ।
ਕਰ ਲਾ, ਕੋਈ ਨਹੀਂ, ਇੱਕੋ ਹੀ।
ਲੈ ਵੀ ਪੈਸੇ ਗਿਣਾ ਦਈਏ ਹੁਣ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 55, 56, 57, 58, 59, 60, 61, 62, 63, 64, 65।
ਮੈਂ ਵੀ ਆਪਣਾ ਮੈਂ ਵਰਗਾ ਸੌਦਾ ਛੋੜ ਖੁਸ਼ ਹੋ ਕੇ ਕਰ ਦੂੰ ਤੇਰੇ।
ਆਪੇ ਕਰਦੀ ਬਾਈ ਲਛਮਣ, ਛੋੜ ਤਾਂ ਚੱਲ ਆਪੇ ਕਰ ਦੂਗਾ ਭਰਾ।
ਕਰ ਲੈ ਖਰੇ ਆਪਦੇ। ਹਨੀ ਤਾਂ।
ਆਹ ਬੱਕਰੀਆਂ ਬਈ ਹਨੂੰਮਾਨਗੜ੍ਹ ਵਾਲੇ ਬਾਈ ਦੀਆਂ, ਜਿਹੜੀਆਂ ਕਿ ਮੰਨ ਕੇ ਚੱਲ ਹੁਣੇ ਹੋਈਆਂ, 65,000 ਦੀਆਂ ਇੱਕ ਤੇ 12,000 ਦੀ ਇੱਕ। ਦਸੇ ਨਗ ਬਾਈ ਦੇ ਵਿਕ ਗਏ ਨੇ।